ਕਿਉਂਕਿ ਕਾਗਜ਼ ਬੜੇ ਕੀਮਤੀ ਨੇ। ਮੈਂ ਧੰਨਵਾਦ ਕਰਦਾ ਰੁਪਿੰਦਰ, ਬਹੁਤ ਬਹੁਤ ਧੰਨਵਾਦ। ਇਹ ਕਈ ਵਾਰੀ ਸ਼ੁਕਰੇ ਦੀਆਂ ਗੱਲਾਂ ਨੇ, ਸੋ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ, ਵਿਸ਼ੇਸ਼ ਧੰਨਵਾਦ।
ਆ ਜਿਹੜਾ ਮੈਚ ਹੁਣੇ ਸਮਾਪਤ ਹੋਇਆ ਤੇ ਬੈਸਟ ਸੁਣਿਓ ਜੀ, ਬਾਰਾਂ ਰੇਡਾਂ ਪਾ ਕੇ ਗਿਆਰਾਂ ਨੰਬਰ ਛੋਟਾ ਨਾਥ ਬੈਸਟ ਬਣੇ ਕਰੀ।
ਗੁਰਿੰਦਰ ਸਿੱਧ- ਅਹ ਗੁਰਿੰਦਰ ਜੀ ਖੁਸਰੋਪੁਰ ਵਾਲਿਓ, ਇਹ ਭਰਾ ਏ ਫਰਾਂਸ ਤੋਂ। ਤੇ ਨਰਿੰਦਰ ਜੀ ਆ ਜਾਓ, ਨਰਿੰਦਰ ਸਿੰਘ ਸਿੱਧੂ ਸਾਹਿਬ।
ਆਲੂ ਜੀ, ਇੱਕ ਮਿੰਟ, ਇੱਕ ਵੀਰ ਦਾ ਕੋਈ ਮੋਟਰਸਾਈਕਲ ਆ ਗਿਆ ਜੀ, ਉਹ ਕਹਿੰਦਾ ਭਾਜੀ ਬਟੂਆ ਮੁੜ ਆਇਆ ਤੇ ਮੋਟਰਸਾਈਕਲ ਦੀ ਵੀ ਅਨਾਉਂਸਮੈਂਟ ਕਰ ਦਿਓ, ਤੇ ਜੇ ਕੋਈ ਇੰਨੀ ਵੱਡੀ ਇਮਾਨਦਾਰੀ ਦਿਖਾ ਦੇ ਤੇ ਹੋਰ ਵਧੀਆ ਗੱਲ ਹੈ। ਇਸ ਵੀਰ ਦਾ ਮੋਟਰਸਾਈਕਲ ਜਿਹੜਾ ਹੈ, ਉਹ ਮਿਹਰਬਾਨੀ ਕਰਕੇ ਪੁੱਛਦਾ ਕਰ ਦਿਓ। ਪਰ ਜਿਨ੍ਹਾਂ ਜਿਨ੍ਹਾਂ ਦੇ ਮੋਟਰਸਾਈਕਲ ਹੈਗੇ, ਸਾਂਭ ਲਓ ਮਿਹਰਬਾਨੀ ਕਰਕੇ। ਜਿਹੜਾ ਵੀਰਾਂ ਦੇ ਮੋਟਰਸਾਈਕਲ ਗੱਡੀਆਂ ਹੈਗੀਆਂ ਨੇ, ਉਹਨਾਂ ਨੂੰ ਬੇਨਤੀ ਹੈ ਮਾਨਸਾਦ, ਕਿਉਂਕਿ ਕਾਗਜ਼ ਬੜੇ ਕੀਮਤੀ ਨੇ। ਮੈਂ ਧੰਨਵਾਦ ਕਰਦਾ ਰੁਪਿੰਦਰ, ਬਹੁਤ ਬਹੁਤ ਧੰਨਵਾਦ। ਇਹ ਕਈ ਵਾਰੀ ਸ਼ੁਕਰੇ ਦੀਆਂ ਗੱਲਾਂ ਨੇ, ਸੋ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ, ਵਿਸ਼ੇਸ਼ ਧੰਨਵਾਦ।
ਆ ਜਿਹੜਾ ਮੈਚ ਹੁਣੇ ਸਮਾਪਤ ਹੋਇਆ ਤੇ ਬੈਸਟ ਸੁਣਿਓ ਜੀ, ਬਾਰਾਂ ਰੇਡਾਂ ਪਾ ਕੇ ਗਿਆਰਾਂ ਨੰਬਰ ਛੋਟਾ ਨਾਥ ਬੈਸਟ ਬਣੇ ਕਰੀ।
ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰ ਦਿਓ।